ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਆਜ਼ਾਦੀ ਦਿਹਾੜੇ ਤੇ ਲਾਲ ਕਿਲੇ ਦੀ ਫਸੀਲ ਤੋਂ ਦੀਵਾਲੀ ਤੱਕ ਜੀਐਸਟੀ ਸੁਧਾਰਾਂ ਦੀ ਅਗਲੀ ਪੀੜ੍ਹੀ ਦਾ ਐਲਾਨ ਕੀਤਾ ਸੀ। ਉਹਨਾਂ ਦਾ ਸੁਪਨਾ ਉਦੋਂ ਸਾਕਾਰ ਹੋਇਆ ਜਦੋਂ ਬੀਤੀ ਤਿੰਨ ਸਤੰਬਰ ਨੂੰ ਜੀਐਸਟੀ ਕੌਂਸਲ ਨੇ ਦਰਾਂ ਤਰਕਸੰਗਤ ਬਣਾਉਣ, ਕਈ ਖੇਤਰਾਂ ਵਿੱਚ ਟੈਕਸ ਦਰਾਂ ਨੂੰ ਘਟਾਉਣ ਤੇ ਨਾਗਰਿਕਾਂ ਵਾਸਤੇ ਜੀਵਨ ਨੂੰ ਆਸਾਨ ਬਣਾਉਣ ਨੂੰ ਮਨਜ਼ੂਰੀ ਦਿੱਤੀ। ਪੰਜਾਬ ਭਰ ਤੋਂ ਸਮਾਜ ਦੇ ਵੱਖ-ਵੱਖ ਵਰਗਾਂ ਨੇ ਇਹਨਾਂ ਸੁਧਾਰਾਂ ਦਾ ਸਵਾਗਤ ਕੀਤਾ ਹੈ।
ਭਗਵਾਨ ਦਾਸ ਗੁਪਤਾ, ਸਮਾਜ ਸੇਵਕ, ਪਟਿਆਲਾ। ਕੇਂਦਰ ਸਰਕਾਰ ਨੇ ਜੀਐਸਟੀ ਦੇ ਵਿੱਚ ਭਾਰੀ ਕਟੌਤੀ ਲਿਆਂਦੀ ਹੈ। ਇਹਦੇ ਜਿਹੜੇ ਸਲੈਬਸ ਨੇ, ਪਹਿਲਾਂ ਕਾਫੀ ਸੀਗੇ, ਕਿਤੇ ਪੰਜ ਪਰਸੈਂਟ ਸੀ, ਕਿਤੇ ਦਸ ਪਰਸੈਂਟ ਸੀ, ਕਿਤੇ ਅਠਾਰਾਂ ਪਰਸੈਂਟ ਸੀ, ਕਿਤੇ ਅਠਾਈ ਪਰਸੈਂਟ ਸੀ। ਇਹਨੂੰ ਘਟਾ ਕੇ ਜਿਹੜਾ ਹੈ ਸਿਰਫ ਦੋ ਸਲੈਬਾਂ ਦੇ ਵਿੱਚ ਜਿਹੜਾ ਇਹ ਸਿਸਟਮ ਬਣਾਤਾ ਹੈ, ਕਾਫੀ ਸਰਲ ਕਰਤਾ ਹੈ, ਜਿਹੜਾ ਭਾਰਤ ਸਰਕਾਰ ਦਾ ਬਹੁਤ ਅੱਛਾ ਉਪਰਾਲਾ ਹੈ।
ਮੇਰਾ ਨਾਮ ਰਕੇਸ਼ ਗੁਪਤਾ ਹੈ ਜੀ ਤੇ ਮੇਰਾ ਬਿਲਡਰ ਦਾ ਕੰਮ ਹੈ ਖਰੜ ਸ਼ਹਿਰ 'ਚ। ਜਿਹੜਾ ਜੀਐਸਟੀ ਤੋਂ ਸਾਡੇ ਵਪਾਰੀ ਵਰਗ ਨੂੰ ਬਹੁਤ ਬੜੀ ਰਾਹਤ ਦਿੱਤੀ ਹੈ। ਸਾਰੀ ਸਲੈਬਾਂ ਖਤਮ ਕਰਕੇ ਸਿਰਫ ਦੋ ਸਲੈਬਾਂ ਬਾਰਾਂ ਅਠਾਰਾਂ ਪਰਸੈਂਟ ਦੇ ਪੰਜ ਪਰਸੈਂਟ ਦੀ ਸਲੈਬ ਕਰ ਦਿੱਤੀ ਹੈ। ਇਸ ਤੇ ਹੁਣ ਸੀਮਿੰਟ ਪਹਿਲਾਂ ਅਠਾਈ ਪਰਸੈਂਟ ਸੀਗਾ, ਹੁਣ ਅਠਾਰਾਂ ਪਰਸੈਂਟ ਰਹਿ ਗਿਆ। ਉਸ ਤੇ ਕੰਸਟਰਕਸ਼ਨ ਦੇ ਕੰਮ 'ਚ ਵੀ ਕਾਫੀ ਰਾਹਤ ਮਿਲੇਗੀ।
ਮੇਰਾ ਨਾਮ ਬਿੰਦਾ ਜੀ, ਮੈਂ ਲੇਬਰ ਦਾ ਕੰਮ ਕਰਦਾ ਜੀ, ਰੇਹੜੀ ਚਲਾਉਂਦਾ ਜੀ। ਜੀਐਸਟੀ ਘਟਾਇਆ ਸਰਕਾਰ ਨੇ ਜੀ, ਵਧੀਆ ਕਰਿਆ ਜੀ। ਇਹ ਗੱਡੀ ਲੈ ਲਾਂਗੇ, ਕੋਈ ਗੱਲ ਨਹੀਂ, ਰੇਹੜੀ ਛੱਡ ਕੇ ਕੋਈ ਟੈਂਪੂ ਟੁੰਪੂ ਲੈ ਲਾਂਗੇ, ਸਸਤਾ ਹੋ ਜਾਊਗਾ ਜੀ। ਤੇ ਸਾਡਾ ਮਕਾਨ ਵੀ ਥੋੜਾ ਜਿਹਾ ਜ਼ਿਆਦਾ ਖਸਤਾ ਹਾਲਤ ਮਾਏ, ਸਸਤਾ ਰੇਤਾ ਸੀਮੈਂਟ ਸਸਤਾ ਹੋ ਜਾਊਗਾ ਜੀ, ਸਰੀਆ ਸਸਤਾ ਹੋ ਜਾਊਗਾ ਜੀ, ਆਪਾਂ ਵਧੀਆ ਬਣਾ ਲਾਂਗੇ। ਖੁਸ਼ ਹੈ ਜੀ, ਐਨ ਸਰਕਾਰ ਤੋਂ ਖੁਸ਼ ਹੈ ਜੀ, ਆਨੰਦ ਮੰਗਲ ਹੈ ਜੀ।
ਮੇਰਾ ਨਾਮ ਕੁਸੁਮ ਹੈ ਜੀ, ਮੈਂ ਖਰੜ ਮੋਹਾਲੀ ਤੋਂ ਹਾਂ। ਜੀਐਸਟੀ ਦਰ ਹੈ ਜੋ ਕਿਸੇ ਤੇ ਕਮ ਕਰ ਦੀ ਹੈ, ਕਿਸੇ ਤੇ ਕੱਟ ਜੀ ਖਤਮ ਹੀ ਕਰ ਦੀ ਹੈ। ਜੈਸੇ ਜਿਵੇਂ ਐਲ ਆਈ ਸੀ ਹੈ, ਉਹਨਾਂ ਤੇ ਜ਼ੀਰੋ ਪਰਸੈਂਟ ਜੀਐਸਟੀ ਦਰ ਕਰਤੀ ਹੈ। ਬਾਕੀ ਔਰ ਜੋ ਤੇ ਅਸੀਂ ਸੋਚ ਹੀ ਰਹੇ ਥੇ ਦੀਵਾਲੀ ਤੇ ਇੱਕ ਗੱਡੀ ਲਵਾਂਗੇ, ਤਾਂ ਸਾਨੂੰ ਬਹੁਤ ਫਾਇਦਾ ਕਰਤੇ ਹੈ।
ਐਡਵੋਕੇਟ ਅਨੁਜ ਗੁਪਤਾ, ਫਰੀਦਕੋਟ punjab ਤੋਂ ਬਿਲੋਂਗ ਕਰਦਾ ਹਾਂ। ਭਾਰਤ ਸਰਕਾਰ ਦੀ ਜੀਐਸਟੀ ਕੌਂਸਲ ਵੱਲੋਂ ਸਭ ਤੋਂ ਪਹਿਲਾਂ ਸਾਡੇ ਕਿਸਾਨ ਭਰਾਵਾਂ ਵਾਸਤੇ ਜਿਹੜੀ ਆ ਆਈਟਮ ਟਰੈਕਟਰ ਸੀ ਜਾਂ ਜੋ ਵੀ ਕਿਸਾਨੀ ਨਾਲ ਰਿਲੇਟਡ, ਉਹਨਾਂ ਸਾਰਿਆਂ ਤੋਂ ਬਾਰਾਂ ਪਰਸੈਂਟ ਤੇ ਘਟਾ ਕੇ ਜੀਐਸਟੀ ਪੰਜ ਪਰਸੈਂਟ ਕਰਤਾ ਗਿਆ। ਉਸ ਤੋਂ ਬਾਅਦ ਸਭ ਤੋਂ ਵੱਡਾ ਕੰਮ ਮੈਡੀਸਨ ਖੇਤਰ ਦੇ ਵਿੱਚ ਹੈ, ਜਿਸ ਵਿੱਚ ਲੋਕਾਂ ਨੂੰ ਜੋ ਕਰੋਨਿਕ ਡਿਸੀਜ਼ ਸੀ ਜਾਂ ਸੀਰੀਅਸ ਡਿਸੀਜ਼ ਸੀ, ਉਹ ਸਾਰੀਆਂ ਦਵਾਈਆਂ ਫ੍ਰੀ ਕਰ ਦਿੱਤੀਆਂ ਗਈਆਂ।
ਕਾਮਰੇਡ ਸ਼ਾਮ ਸੁੰਦਰ, ਵਸਨੀਕ ਸ਼ਹੀਦ ਬਲਵਿੰਦਰ ਸਿੰਘ ਨਗਰ, ਫਰੀਦਕੋਟ ਤੋਂ ਬੋਲਦਾ। ਜੀਐਸਟੀ ਸਲੈਬ 'ਚ ਰਿਆਇਤ ਕੀਤੀ ਹੈ, ਉਹ ਬਹੁਤ ਹੀ ਕਾਬਲੇ ਤਾਰੀਫ ਹੈ ਅਤੇ ਲੋਕਾਂ ਨੂੰ ਜੋ ਰਾਹਤ ਦਿੱਤੀ ਹੈ, ਉਹ ਰਾਹਤ ਮਿਲਣੀ ਚਾਹੀਦੀ ਹੈ। ਇਸ ਦੇ ਵਿੱਚ ਹਰੇਕ ਵਰਗ ਦਾ ਹੀ ਧਿਆਨ ਰੱਖਿਆ ਗਿਆ, ਜਿਵੇਂ ਸਾਈਕਲ ਹੈ, ਸਕੂਟਰ ਹੈ, ਮੋਟਰਸਾਈਕਲ ਹੈ, ਬਾਕੀ ਰਸੋਈ ਦੀਆਂ ਕਈ ਚੀਜ਼ਾਂ। ਸਭ ਤੋਂ ਵਿਸ਼ੇਸ਼ ਤੇ ਵਧਾਈ ਦੇ ਪਾਤਰ ਜਿਹੜੇ ਕਿ ਸਿੱਖਿਆ ਤੇ ਟੈਕਸ ਫ੍ਰੀ ਹੋਇਆ ਹੈ। ਇਹ ਬਹੁਤ ਚਿਰ ਤੋਂ ਲੋਕਾਂ ਦੀ ਡਿਮਾਂਡ ਸੀ।
ਮੈਂ ਵਰੁਣ ਗੋਇਲ, ਵਾਈਸ ਪ੍ਰਧਾਨ, punjab ਡਿਸਟ੍ਰੀਬਿਊਟਰ ਐਸੋਸੀਏਸ਼ਨ। ਜੀਐਸਟੀ ਦਰਾਂ ਦੇ ਘੱਟ ਹੋਣ ਨਾਲ ਹਰ ਵਰਗ ਨੂੰ ਫਾਇਦਾ ਹੈ। ਇਸ ਨਾਲ ਸਮਾਨ ਸਸਤਾ ਹੋਊਗਾ ਜਾਂ ਵਜ਼ਨ ਵਧੂਗਾ। ਜਿਵੇਂ ਕੋਈ ਆਈਟਮ ਪੰਜ ਜਾਂ ਦਸ ਵਾਲੀ ਹੈ, ਉਸ ਦਾ ਐਮਆਰਪੀ ਘਟਣਾ ਮੁਸ਼ਕਿਲ ਹੈ, ਪਰ ਕੰਪਨੀਆਂ ਉਸ ਦੇ ਵਿੱਚ ਆਈਟਮ ਦਾ ਵਜ਼ਨ ਵਧਾ ਕੇ ਜੀਐਸਟੀ ਘਟਣ ਦਾ ਫਾਇਦਾ ਗ੍ਰਾਹਕ ਤੱਕ ਪਹੁੰਚਾਊਗੀ।
ਬਾਜ਼ਾਰ ਦੇ ਵਿੱਚ ਬਹੁਤ ਖੁਸ਼ੀ ਹੈ।
ਵਪਾਰੀਆਂ 'ਚ ਬਹੁਤ ਉਤਸ਼ਾਹ ਹੈ, ਆਮ ਜਨਤਾ 'ਚ ਵੀ ਬਹੁਤ ਉਤਸ਼ਾਹ ਹੈ। ਦੀਵਾਲੀ ਦਾ ਸੀਜ਼ਨ ਆ ਰਿਹਾ, ਜਿਹਦੇ ਵਿੱਚ ਆਈਟਮਸ ਬਹੁਤ ਸਸਤੀਆਂ ਹੋਣਗੀਆਂ। ਆਮ ਜਿਹੜੇ ਸਕੂਲਸ ਬੱਚੇ ਜਾਂਦੇ ਆ, ਉਹਨਾਂ ਵਾਸਤੇ ਬਾਰਾਂ ਪਰਸੈਂਟ ਸਟੇਸ਼ਨਰੀ ਆਈਟਮ ਸੀ, ਉਹਨਾਂ ਨੂੰ ਜ਼ੀਰੋ ਕਰਤਾ ਗਿਆ ਔਰ ਕੁਕਿੰਗ ਆਇਲ, ਪਨੀਰ ਵਗੈਰਾ, ਹੋਰ ਜਿਹੜੇ ਘਰ ਨਾਲ ਜੁੜੀ ਆਈਟਮਾਂ ਹੈ, ਕਈ ਆਈਟਮਾਂ ਨੂੰ ਬਾਰਾਂ ਤੋਂ ਪੰਜ ਪਰਸੈਂਟ ਕੀਤਾ ਗਿਆ। ਉਹਦੇ ਨਾਲ ਘਰ ਦੇ ਜਿਹੜੀ ਕਿਚਨ ਹੈ, ਘਰ ਦੇ ਬਜਟ 'ਚ ਬਹੁਤ ਬੈਨੀਫਿਟ ਹੋਏਗਾ।
ਦੇਖੋ ਤੁਸੀਂ, ਆਮ ਗਰੀਬ ਆਦਮੀ ਵਾਸਤੇ ਹੇਅਰ ਆਇਲ ਯੂਜ਼ ਕਰਦੇ ਆ, ਸ਼ੈਂਪੂ ਕਰਦੇ ਆ, ਸਾਬੁਨ ਕਰਦੇ ਆ, ਇਹ ਗਰੀਬਾਂ ਵਾਸਤੇ ਬਹੁਤ ਵੱਡਾ ਉਪਰਾਲਾ ਹੈ। ਜੀਐਸਟੀ ਦਾ ਜਿਹੜਾ ਘਟਾਇਆ ਹੋਇਆ ਫਾਇਦਾ ਲਿਆ ਜਾਏ ਔਰ ਵਪਾਰੀਆਂ ਦੇ ਬੜੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਵੱਡਾ ਉਪਰਾਲਾ। ਔਰ ਆਉਣ ਵਾਲੇ ਟਾਈਮ 'ਤੇ ਤੁਸੀਂ ਦੇਖਿਓ, ਇਹ ਜੀਐਸਟੀ ਘਟਾਉਣ ਨਾਲ ਜਿਹੜਾ ਵਪਾਰ ਇੰਨਾ ਵਧੇ ਫੁੱਲੇਗਾ ਔਰ ਜਿਹੜੇ ਵਪਾਰੀ ਪਿੱਛੇ ਸਾਡੇ ਆ ਤੰਗ ਹੋਏ ਪਏ ਸੀ, ਉਹ ਜਿਹੜੇ ਹੈ ਇਸ ਜੀਐਸਟੀ ਨਾਲ ਪੂਰਾ ਫਾਇਦਾ ਉਠਾਉਣਗੇ।
ਉਧਰ ਜ਼ਿਲ੍ਹਾ ਗੁਰਦਾਸਪੁਰ ਦੇ ਕਿਸਾਨ ਗੁਰਦੀਪ ਸਿੰਘ ਅਤੇ ਸੁੱਚਾ ਸਿੰਘ ਨੇ ਜੀਐਸਟੀ ਦਰਾਂ ਵਿੱਚ ਕਟੌਤੀ ਲਈ ਸਰਕਾਰ ਦਾ ਸ਼ੁਕਰੀਆ ਅਦਾ ਕੀਤਾ।
ਮੈਂ ਸਰਕਾਰ ਦਾ ਧੰਨਵਾਦ ਕਰਦਾ ਹਾਂ। ਕਿਸਾਨਾਂ ਨੂੰ ਵੀ, ਜਿਹੜੇ ਕਿਸਾਨਾਂ ਦੇ ਸਾਧਨ ਨੇ, ਉਹਨਾਂ ਦਾ ਵੀ ਫਰਕ ਪਏਗਾ। ਜੋ ਵੀ ਚੀਜ਼ਾਂ ਉਹਨਾਂ ਦਾ ਉਹਦੇ ਵਿੱਚ ਖਾਦਾਂ ਨੇ, ਦਵਾਈਆਂ ਨੇ ਜਾਂ ਜਿੰਨੀਆਂ ਵੀ ਗੱਲ ਕੀ ਵੀ ਖੇਤੀ ਨਾਲ ਸੰਬੰਧਿਤ ਚੀਜ਼ਾਂ, ਉਹਨਾਂ ਦਾ ਉਹ ਅਠਾਈ ਤੋਂ ਅਠਾਰਾਂ ਹੋ ਗਿਆ ਤੇ ਉਹ ਦਸ ਪਰਸੈਂਟ ਦਾ ਫਰਕ ਪੈਣ ਕਰਕੇ ਤੇ ਬਹੁਤ ਫਾਇਦਾ ਹੋਵੇਗਾ।
ਦੇਰ ਆਏ ਦਰੁਸਤ ਆਏ। ਜਦੋਂ ਇਹ ਜੀਐਸਟੀ ਕਾਨੂੰਨ ਸਰਕਾਰ ਨੇ ਲਾਗੂ ਕੀਤਾ ਸੀਗਾ, ਉਦੋਂ ਹੀ ਪਹਿਲਾਂ ਇਹਦੇ ਇਹਦੀਆਂ ਜਿਹੜੀਆਂ ਦਰਾਂ ਸੀਗੀਆਂ ਉਹ ਘੱਟ ਹੋਣੀਆਂ ਚਾਹੀਦੀਆਂ, ਪਰ ਉਸ ਮੌਕੇ ਸਰਕਾਰ ਨੇ ਇਹਦੀਆਂ ਦਰਾਂ ਹੀ ਇੰਨੀਆਂ ਉੱਚੀਆਂ ਰੱਖ ਦਿੱਤੀਆਂ ਵੀ ਜਿਹੜੀਆਂ ਲੋਕਾਂ ਦੀ ਪਹੁੰਚ ਤੋਂ ਬਾਹਰ ਸੀ, ਤੇ ਉਹਦੇ ਨਾਲ ਬੜੀ ਮਹਿੰਗਾਈ ਦੀ ਲੋਕਾਂ ਨੂੰ ਮਾਰ ਪਈ। ਪਰ ਫਿਰ ਵੀ ਚਲੋ ਜੇ ਸਰਕਾਰ ਦਾ ਇੱਧਰ ਧਿਆਨ ਗਿਆ ਵਾ ਵੀ ਇਹ ਜੀਐਸਟੀ ਦਰਾਂ ਘਟਾਈਆਂ ਨੇ, ਤੇ ਉਹਦਾ ਆਪ ਹੀ ਆਮ ਵਰਗ ਨੂੰ ਵੀ ਸਾਰਾ ਫਾਇਦਾ ਹੁੰਦਾ ਵਾ।
ਸਰਕਾਰ ਨੇ ਬਹੁਤ ਵਧੀਆ ਕੀਤਾ ਵਾ, ਜੋ ਜੀ ਐਸ ਟੀ ਘਟਾਇਆ ਵਾ, ਉਹਦੇ ਵਿੱਚ ਆਮ ਲੋਕਾਂ ਨੂੰ ਵੀ ਬਹੁਤ ਫਾਇਦਾ ਹੋਇਆ, ਕਿਸਾਨਾਂ ਨੂੰ ਵੀ ਬਹੁਤ ਫਾਇਦਾ ਹੋਇਆ, ਜਿਹਨੇ ਕੋਈ ਚੀਜ਼ ਖਰੀਦਣੀ ਆ ਉਹਨੂੰ ਵੀ ਬਹੁਤ ਫਾਇਦਾ ਹੋਇਆ। ਇਸ ਕਰਕੇ ਅਸੀਂ ਸਰਕਾਰ ਦਾ ਧੰਨਵਾਦ ਕਰਦੇ।
ਕੇਂਦਰ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਜੀਵਨ ਜਿਉਣ ਲਈ ਜਾਰੀ ਪੀਐਮ ਆਵਾਸ ਯੋਜਨਾ, ਆਯੁਸ਼ਮਾਨ ਯੋਜਨਾ ਸਮੇਤ ਵੱਖ-ਵੱਖ ਕੇਂਦਰੀ ਯੋਜਨਾਵਾਂ ਬਾਰੇ ਜਾਗਰੂਕ ਕਰਨ ਲਈ ਸੇਵਾ ਸਪਤਾਹ ਦੀ ਸ਼ੁਰੂਆਤ ਕੀਤੀ ਗਈ ਹੈ। ਇਹਨਾਂ ਯੋਜਨਾਵਾਂ ਨਾਲ ਲੋਕਾਂ ਦੇ ਜੀਵਨ 'ਚ ਆਈ ਤਬਦੀਲੀ ਬਾਰੇ ਲਾਭਪਾਤਰੀਆਂ ਨੇ akashvani ਜਲੰਧਰ ਨਾਲ ਆਪਣੇ ਤਜਰਬੇ ਸਾਂਝੇ ਕੀਤੇ। ਮੋਹਾਲੀ ਜ਼ਿਲ੍ਹਾ ਵਾਸੀਆਂ ਨੇ ਸਰਕਾਰ ਦੀਆਂ ਵੱਖ-ਵੱਖ ਯੋਜਨਾਵਾਂ ਲਈ ਸਰਕਾਰ ਦਾ ਸ਼ੁਕਰੀਆ ਅਦਾ ਕੀਤਾ।
ਮੈਨੂੰ ਜੀ ਪੈਸੇ ਸਰਕਾਰ ਨੇ ਦੇ ਜੀ, ਮੈਂ ਬਹੁਤ ਸ਼ੁਕਰੀਆ ਕਰਦੀ ਹਾਂ ਜੀ, ਧੰਨਵਾਦ ਤੁਹਾਡਾ ਜੀ। ਅਬ ਮਕਾਨ ਬਣ ਰਿਹਾ ਜੀ ਪੱਕਾ, ਆਵਾਸ ਯੋਜਨਾ ਦਾ ਫਾਇਦਾ ਦਿਆ ਜੀ।
आयुष्मान कार्ड बढ़िया स्कीम है, इसका लाभ हमने भी लिया है। हमारे मैं और मेरी वाइफ का ये कार्ड बना हुआ है और ये इलाज करा सकता है, उसके लिए स्कीम बढ़िया है।
कन्वरपाल सिंह, खरड़ से ही हूँ मैं। ये मोदी जी ने बड़ी अच्छी स्कीम निकाली हुई है। जन औषधि स्टोर के बड़े बेनिफिट हैं। मोदी जी ने बहुत अच्छी ये चलाई हुई है लहर। तो बाहर बहुत ये कॉस्टली है जो हमें पड़ती है, और जो ये यहाँ से ले रहे हैं वो ठीक है, बजट में है और काफी हेल्प हो रही है इससे। तो ये जो उन्होंने मोदी जी ने चलाई हुई स्कीम बहुत अच्छी है गरीबों लिए और और भी हेल्प हो रही है लोगों की।
ਅਸ਼ਵਨੀ ਫੁਟੇਲਾ। ਕੇਂਦਰ ਸਰਕਾਰ ਵੱਲੋਂ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਸੇਵਾ ਦੇ ਤੌਰ 'ਤੇ, ਉਹਨਾਂ ਦੇ ਵਿੱਚ ਕੇਂਦਰੀ ਆਵਾਸ ਯੋਜਨਾ ਜੋ ਚੱਲ ਰਹੀ ਹੈ ਕੇਂਦਰ ਸਰਕਾਰ ਦੀ, ਉਸ ਦੇ ਨਾਲ ਵੀ ਬਹੁਤੇ ਲੋਕਾਂ ਨੂੰ ਲਾਭ ਮਿਲ ਰਿਹਾ। ਹਰੇਕ ਜ਼ਰੂਰਤਮੰਦ ਲੋਕ ਜਿਸ ਦੀ ਛੱਤ ਕੱਚੀ ਹੈ, ਕੇਂਦਰ ਸਰਕਾਰ ਉਹਨਾਂ ਨੂੰ ਪੱਕੇ ਮਕਾਨਾਂ ਵਾਸਤੇ ਜੋ ਆਵੇਦਨ ਕਰਦਾ ਹੈ, ਉਹਨੂੰ ਗ੍ਰਾਂਟ ਜਾਰੀ ਕਰਕੇ ਉਸ ਨੂੰ ਇਹ ਸੁਵਿਧਾ ਪ੍ਰਦਾਨ ਕਰਦੀ ਹੈ। ਇਹ ਵੀ ਕੇਂਦਰ ਸਰਕਾਰ ਦਾ ਬੜਾ ਵੱਡਾ ਉਪਰਾਲਾ ਹੈ।
ਵਿਸ਼ਵ ਮੁੱਢਲੀ ਸਹਾਇਤਾ ਦਿਹਾੜਾ ਹਰ ਸਾਲ ਤੇਰਾਂ ਸਤੰਬਰ ਨੂੰ ਮਨਾਇਆ ਜਾਂਦਾ ਹੈ।
ਇਸ ਦਾ ਉਦੇਸ਼ ਹਾਦਸੇ ਤੋਂ ਤੁਰੰਤ ਬਾਅਦ ਜ਼ਖਮੀ ਵਿਅਕਤੀ ਨੂੰ ਦਿੱਤੀ ਜਾਣ ਵਾਲੀ ਮੁੱਢਲੀ ਮਦਦ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਇਸ ਬਾਰੇ ਪੰਜਾਬ ਰੈੱਡ ਕਰਾਸ ਦੇ ਮੁੱਖ ਕਾਰਜਕਾਰੀ ਅਧਿਕਾਰੀ ਸ਼ਿਵ ਦੁਲਾਰ ਸਿੰਘ ਢਿੱਲੋਂ ਨੇ ਫਸਟ ਏਡ ਦੀ ਸਿਖਲਾਈ ਬਾਰੇ ਜਾਣਕਾਰੀ ਦਿੱਤੀ।
ਪੰਜਾਬ ਰੈੱਡ ਕਰਾਸ ਇੱਕ ਰੈਗੂਲਰ ਬੇਸਿਸ ਦੇ ਉੱਤੇ ਫਸਟ ਏਡ ਟ੍ਰੇਨਿੰਗ ਦੇ ਕੋਰਸਿਸ ਕਰਾ ਰਿਹਾ ਜੀ। ਸੋ ਇੱਥੇ ਜਿਹੜੀ ਫਸਟ ਏਡ ਟ੍ਰੇਨਿੰਗ ਅਸੀਂ ਦਿੰਦੇ ਹਾਂ, ਉਹ ਸਿਰਫ ਸੋਲਾਂ ਘੰਟੇ ਦੀ ਹੁੰਦੀ ਹੈ ਜੀ, ਅੱਠ ਤੋਂ ਦੋ ਘੰਟੇ ਕਲਾਸ ਹੁੰਦੀ ਹੈ। ਉਸ ਤੋਂ ਬਾਅਦ ਇੱਕ ਪ੍ਰੋਫੈਸ਼ਨਲ ਸਰਟੀਫਿਕੇਟ ਮਿਲ ਜਾਂਦਾ। ਉਹ ਜਿਹੜਾ ਸਰਟੀਫਿਕੇਟ ਆ, ਉਹ ਇੱਕ ਸੌ ਨੱਬੇ ਕੰਟਰੀਜ਼ ਦੇ ਵਿੱਚ ਮਾਨਤਾ ਪ੍ਰਾਪਤ ਹੈ ਔਰ ਐਜ਼ it is accepted ਹੈ। ਬਹੁਤ ਸਾਰੀ ਬਾਹਰਲੇ ਕੰਟਰੀਜ਼ ਵੀ ਫੈਕਟਰੀਜ਼ ਹੈ, ਇੰਡਸਟਰੀਜ਼ ਹੈ, ਜਿਨ੍ਹਾਂ ਦੇ ਵਿੱਚ ਜੌਬ ਦੇ ਲਈ ਫਸਟ ਏਡ ਟ੍ਰੇਨਿੰਗ ਮੈਂਡੇਟਰੀ ਹੈ ਜੀ। ਫਸਟ ਏਡ ਟ੍ਰੇਨਿੰਗ ਲੈ ਲੈਣੀ ਚਾਹੀਦੀ ਹੈ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਜੇ ਤੁਸੀਂ ਜ਼ਿੰਦਗੀ 'ਚ ਇੱਕ ਬੰਦੇ ਦੀ ਵੀ ਜਾਨ ਕਿਸੇ ਨੇ ਬਚਾ ਲਈ, ਮੈਂ ਸਮਝਦਾ ਜੀ ਆਪਣਾ ਜੀਵਨ ਸਫਲ ਹੋ ਜਾਂਦਾ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ।
ਰੈੱਡ ਕਰਾਸ ਫਰੀਦਕੋਟ ਦੇ ਸਕੱਤਰ ਮਨਦੀਪ ਸਿੰਘ ਅਤੇ ਟ੍ਰੇਨਰ ਉਦੈ ਰਣਦੇਵ ਨੇ ਦੱਸਿਆ।
ਵਿਸ਼ਵ ਮੁੱਢਲੀ ਸਹਾਇਤਾ ਦਿਵਸ, ਇਸ ਦੇ ਕੋਰਸ ਰੈੱਡ ਕਰਾਸ ਵੱਲੋਂ ਬਹੁਤ ਲੰਬੇ ਸਮੇਂ ਤੋਂ ਕਰਵਾਏ ਜਾਂਦੇ ਹਨ। ਆਪਾਂ ਵੀ ਇਹਨਾਂ ਕੋਰਸਾਂ ਦਾ ਹਿੱਸਾ ਬਣੀਏ ਅਤੇ ਆਪਾਂ ਮੁੱਢਲੀ ਸਹਾਇਤਾ ਦੇ ਬਾਰੇ ਇਹਨਾਂ ਕੋਰਸਾਂ ਦੇ ਰਾਹੀਂ ਕੁਝ ਸਿੱਖੀਏ, ਤਾਂ ਜੋ ਕੱਲ੍ਹ ਨੂੰ ਕਿਸੇ ਘਟਨਾ ਦੁਰਘਟਨਾ ਵਾਪਰਨ 'ਤੇ ਕਿਸੇ ਦੀ ਆਪਾਂ ਮਦਦ ਕਰ ਸਕੀਏ। ਉਸ ਨੂੰ ਡਾਕਟਰੀ ਸਹਾਇਤਾ ਮਿਲਣ ਤੋਂ ਪਹਿਲਾਂ ਜੋ ਆਪਣੇ ਦੁਆਰਾ ਸਹਾਇਤਾ ਦਿੱਤੀ ਜਾਂਦੀ ਹੈ, ਉਹ ਮੁੱਢਲੀ ਸਹਾਇਤਾ ਰਾਹੀਂ ਕਿਸੇ ਦੀ ਕੀਮਤੀ ਜਾਨ ਆਪਾਂ ਬਚਾ ਸਕੀਏ।
ਦੋ ਹਜ਼ਾਰ ਪੱਚੀ ਦਾ ਜੋ ਥੀਮ ਹੈ first aid and climate change, ਸਾਨੂੰ ਸਾਰਿਆਂ ਨੂੰ ਇਸ ਦੀ ਮਹੱਤਤਾ ਬਾਰੇ ਜਾਗਰੂਕਤਾ ਫੈਲਾਉਣ ਦਾ ਮੇਨ ਮਕਸਦ ਹੈ, ਕਿਉਂਕਿ ਅੱਜ ਲੱਖ ਤੋਂ ਡੇਢ ਲੱਖ ਜਾਨਾਂ ਐਕਸੀਡੈਂਟਾਂ ਦੇ ਵਿੱਚ ਚਲੀਆਂ ਜਾਂਦੀਆਂ ਤੇ ਜੇ ਸਮੇਂ ਸਿਰ ਉਹਨਾਂ ਨੂੰ ਮੁੱਢਲੀ ਸਹਾਇਤਾ ਮਿਲ ਜਾਵੇ ਤਾਂ ਉਹਨਾਂ ਦੀਆਂ ਜਾਨਾਂ ਵੀ ਬਚਾਈਆਂ ਜਾ ਸਕਦੀਆਂ। ਮਾਨਵਤਾ ਦੀ ਭਲਾਈ ਦੇ ਵਾਸਤੇ ਮੁੱਢਲੀ ਸਹਾਇਤਾ ਦੇ ਉੱਤੇ ਜ਼ੋਰ ਦੇ ਕੇ ਲੋਕਾਂ ਦੀਆਂ ਜਾਨਾਂ ਨੂੰ ਬਚਾਈਏ।
Doctor B R Ambedkar medical college Mohali ਦੇ ਡਾਇਰੈਕਟਰ ਪ੍ਰਿੰਸੀਪਲ ਡਾਕਟਰ ਪਵਨੀਤ ਭਾਰਤੀ ਨੇ ਸੰਸਥਾਨ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵੇਰਵੇ ਸਾਂਝੇ ਕੀਤੇ।
ਫਸਟ ਏਡ ਡੇ ਮਨਾਇਆ ਜਾਂਦਾ ਹੈ second Saturday of September. First aid ਇਹ ਹੁੰਦੀ ਹੈ ਜਿਹੜੀ ਪਹਿਲੇ ਘੰਟੇ ਦੇ ਵਿੱਚ, ਜਦੋਂ ਤੱਕ ਮੈਡੀਕਲ ਏਡ ਨਹੀਂ ਆਉਂਦੀ, ਉਨੀ ਦੇਰ ਤੱਕ ਜਿਹੜੀ ਤੁਸੀਂ ਕੇਅਰ ਦਿੰਦੇ ਹੋ, ਉਹ ਫਸਟ ਏਡ ਵਿੱਚ ਕਿਹਾ ਜਾਂਦਾ। ਤੇ ਮੈਨੂੰ ਲੱਗਦਾ ਕਿ ਇਹ ਕਾਫੀ ਜ਼ਰੂਰਤ ਹੈਗੀ ਹੈ ਕਿ ਸਭ ਨੂੰ ਕਰਨਾ। ਅਸੀਂ ਵੈਸੇ ਵੀ ਫਸਟ ਏਡ ਵਾਸਤੇ ਮਾਸ ਸੀਪੀਆਰ ਟ੍ਰੇਨਿੰਗ ਕਰਦੇ ਹਾਂ, ਬੱਚਿਆਂ ਨੂੰ, ਪਬਲਿਕ ਨੂੰ ਅਵੇਅਰਨੈਸ ਕਰਦੇ ਹਾਂ ਸੀਪੀਆਰ ਦੇ ਬਾਰੇ, ਤੇ ਉਹ ਵੀ ਫਸਟ ਏਡ ਵਾਸਤੇ ਜ਼ਰੂਰੀ ਹੁੰਦੀ ਹੈ।
ਉਧਰ ਪਟਿਆਲਾ ਦੇ ਭਗਵਾਨ ਦਾਸ ਗੁਪਤਾ ਨੇ ਦੱਸਿਆ।
ਰੈੱਡ ਕਰਾਸ ਹੈ, ਇਸ ਦੀ ਇੱਕ ਜਿਹੜਾ ਮੁੱਖ ਮੰਤਵ ਇਹਦੀ ਜਿਹੜੀ ਮੁੱਢਲੀ ਸਹਾਇਤਾ ਦੇਣਾ ਹੈ, ਕਿਉਂਕਿ ਕਿਤੇ ਵੀ ਕਿਤੇ ਡਿਜ਼ਾਸਟਰ ਹੋ ਜਾਂਦਾ ਹੈ ਜਾਂ ਕਿਤੇ ਐਕਸੀਡੈਂਟ ਹੋ ਜਾਂਦਾ ਤਾਂ ਉਹ ਜਿਹੜਾ ਵਿਅਕਤੀ ਜੋ ਫੱਟੜ ਹੈ, ਉਸ ਨੂੰ ਹਸਪਤਾਲ ਲਿਜਾਣ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ, ਜਿਹਦੇ ਲਈ ਕਈ ਸਾਡੀਆਂ ਕੀਮਤੀ ਜਾਨਾਂ ਵੀ ਚਲੀ ਜਾਂਦੀਆਂ। ਇਸ ਲਈ ਜਿਹੜਾ ਹੈ ਉਸ ਨੂੰ ਮੌਕੇ 'ਤੇ ਹੀ ਮੁੱਢਲੀ ਸਹਾਇਤਾ ਜਿਹੜੀ ਦੇਣੀ ਬਣਦੀ ਹੈ, ਇਹਦੇ ਨਾਲ ਉਹਦੀ ਜਾਨ ਜਿਹੜੀ ਹੈ ਬਚ ਸਕਦੀ ਹੈ, ਜਾ ਕੇ ਫਿਰ ਹਸਪਤਾਲ ਦੇ ਵਿੱਚ ਉਹਦਾ ਚੰਗੀ ਤਰ੍ਹਾਂ ਜੋ ਹੈ ਸਿਸਟਮ ਦੇ ਨਾਲ ਜਿਹੜਾ ਇਲਾਜ ਕੀਤਾ ਜਾ ਸਕਦਾ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਕਿਰਤਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਮੋਗਾ ਤੋਂ ਊਸ਼ਾ ਕੌਰ ਜਸ਼ਨ ਅਤੇ ਪਟਿਆਲਾ ਤੋਂ ਰਾਓ ਵਰਿੰਦਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼ ਰਾਜੇਸ਼ ਪਾਲੀ।